ਇੱਕ ਵੱਖਰਾ ਨੈਰੇਟਿਵ ਅਕਾਲੀ ਦਲ ਨੂੰ ਲੈ ਕੇ ਦੁਬਾਰਾ ਉੱਭਰਨ ਲੱਗਿਆ। ਹਾਲਾਂਕਿ ਅਜੇ ਤੱਕ ਤਾਂ ਮਨਪ੍ਰੀਤ ਸਿੰਘ ਅਯਾਲੀ ਬਾਰੇ ਚਰਚਾਵਾਂ ਚੱਲ ਰਹੀਆਂ ਸੀ, ਪਰ ਵਿੱਚੋਂ ਬਿਕਰਮ ਸਿੰਘ ਮਜੀਠੀਆ ਬਾਰੇ ਚਰਚਾ ਕਿੱਥੋਂ ਛਿੜ ਗਈ ਇਹ ਸਮਝ ਨਹੀਂ ਆ ਰਿਹਾ। ਪਰ ਤਾਂ ਵੀ ਚਰਚਾ ਤਾਂ ਛਿੜ ਗਈ ਹੈ। ਚਰਚਾ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਹੀ ਆ ਗਿਆ ਔਰ ਚਰਚਾ ਇਹ ਛਿੜੀ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਵੀ ਹੁਣ ਡੁੱਬਦੀ ਕਸ਼ਤੀ ਦੇ ਵਿੱਚੋਂ ਉਤਰ ਸਕਦੇ ਨੇ? ਇਹਦੇ ਜਵਾਬ ਦੇ ਇਵਜ਼ ਦੇ ਵਿੱਚ ਜਿੰਨੇ ਵੀ ਬੁੱਧੀਜੀਵੀ ਨੇ ਉਹ ਬਿਕਰਮ ਸਿੰਘ ਮਜੀਠੀਆ ਦਾ ਪੱਖ ਪੂਰਦੇ ਨੇ। ਉਹ ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਭਾਵੇਂ ਸੌ ਇਲਜ਼ਾਮ ਹੋਣ, ਪਰ ਬਿਕਰਮ ਸਿੰਘ ਮਜੀਠੀਆ ਨਿੱਜੀ ਤੌਰ ਦੇ ਉੱਤੇ ਇਸ ਤਰ੍ਹਾਂ ਦੇ ਸ਼ਖਸ ਨਹੀਂ ਕਿ ਉਹ ਆਪਣੀ ਭੈਣ ਨੂੰ ਅਤੇ ਆਪਣੇ ਜੀਜੇ ਨੂੰ ਇਸ ਤਰ੍ਹਾਂ ਡੁੱਬਦੀ ਬੇੜੀ ਦੇ ਵਿੱਚ ਇਕੱਲਾ ਛੱਡ ਦੇਣ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਮਾਝੇ ਦੇ ਜਰਨੈਲ ਜਾਣੇ ਜਾਂਦੇ ਨੇ, ਮਾਝੇ ਵਿੱਚ ਉਹਨਾਂ ਦਾ ਰਸੂਖ ਜਾਣਿਆ ਜਾਂਦਾ ਹੈ। ਪਰ ਅਕਾਲੀ ਦਲ ਦੀ ਜੋ ਸਥਿਤੀ ਬਣੀ ਹੋਈ ਹੈ, ਖਾਸ ਕਰਕੇ ਜੇ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ ਤਾਂ ਨੌਜਵਾਨਾਂ ਦੇ ਵਿੱਚ ਭਾਰੀ ਉਹਨਾਂ ਦਾ ਉਤਸ਼ਾਹ ਹੈਗਾ, ਭਾਵੇਂ ਉਹ ਮਾਝਾ ਹੋਵੇ, ਫਿਰ ਮਾਲਵਾ ਹੋਵੇ ਜਾਂ ਦੁਆਬਾ ਹੋਵੇ। ਇਹ ਸਾਰੇ ਜਿਹੜੇ ਹਲਕੇ ਹੈਗੇ, ਸਾਰੇ ਏਰੀਆਜ਼ ਜਿਹੜੇ ਹੈਗੇ ਨੇ ਪੰਜਾਬ ਦੇ, ਇਹਨਾਂ ਦੇ ਵਿੱਚ ਜਿਹੜਾ ਖਾਸ ਕਰਕੇ ਨੌਜਵਾਨ ਵਰਗ ਹੈਗਾ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਇੱਕ ਵੱਖਰਾ ਕਰੇਜ਼ ਹੈ। ਭਾਵੇਂ ਸਿਆਸੀ ਪੱਧਰ ਦੇ ਉੱਤੇ ਮਾਲਵੇ ਦੀ ਸਿਆਸਤ ਵੱਖਰੀ ਹੋਵੇ, ਦੁਆਬੇ ਦੀ ਵੱਖਰੀ ਹੋਵੇ ਤੇ ਮਾਝੇ ਦੀ ਵੱਖਰੀ ਹੋਵੇ, ਪਰ ਇਸ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਦਾ ਇੱਕ ਪਰਸਨੈਲਿਟੀ ਲੈਵਲ ਕਰੇਜ਼ ਵੀ ਹੈਗਾ, ਜਿਹਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਅਕਾਲੀ ਦਲ ਦੇ ਇੱਕ ਸੀਨੀਅਰ ਲੀਡਰ ਐਕਿਊਮੂਲੇਟਿਵਲੀ ਜਾਣੇ ਜਾਂਦੇ ਨੇ, ਸਿਆਸੀ ਅਤੇ ਪਰਸਨੈਲਿਟੀ ਬੇਸਡ ਜਿਹੜਾ ਰਸੂਖ ਦੋਵਾਂ ਨੂੰ ਮਿਲਾ ਕੇ। ਹੁਣ ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਦੀ ਇਸ ਚਰਚਾ ਦੀ ਕਿ ਬਿਕਰਮ ਸਿੰਘ ਮਜੀਠੀਆ ਜਾ ਸਕਦੇ ਨੇ, ਬਿਕਰਮ ਸਿੰਘ ਮਜੀਠੀਆ ਕਦੇ ਵੀ ਆਪਣੇ ਪਰਿਵਾਰ ਨੂੰ ਇਦਾਂ ਇਕੱਲਿਆਂ ਨਹੀਂ ਛੱਡਣਗੇ। ਇਸ ਗੱਲ ਦਾ ਦਾਅਵਾ ਸੀਨੀਅਰ ਲੀਡਰਸ ਨੇ ਕੀਤਾ। ਉਹ ਕਹਿੰਦੇ ਨੇ ਕਿ ਉਹਨਾਂ ਦੇ ਉੱਤੇ ਲੱਖ ਇਲਜ਼ਾਮ ਹੋ ਸਕਦੇ ਨੇ, ਲੱਖ ਇਲਜ਼ਾਮਾਂ ਦੇ ਵਿੱਚੋਂ ਉਹਨਾਂ ਨੂੰ ਲੰਘਣਾ ਪੈ ਸਕਦਾ। ਹੋ ਸਕਦਾ ਕਿ ਆਉਂਦੇ ਸਮੇਂ ਨੂੰ ਕੁਝ ਕਾਰਵਾਈਆਂ ਇਦਾਂ ਦੀਆਂ ਵੀ ਹੋਣ ਕਿ ਜਿਸ ਦੇ ਵਿੱਚ ਉਹਨਾਂ ਨੂੰ ਤਕਲੀਫਾਂ ਦਾ, ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇ, ਪਰ ਉਹ ਆਪਣੇ ਪਰਿਵਾਰ ਨੂੰ, ਖਾਸ ਕਰਕੇ ਅਕਾਲੀ ਦਲ ਨੂੰ ਇਸ ਤਰ੍ਹਾਂ ਇਕੱਲਿਆਂ ਨਹੀਂ ਛੱਡਣਗੇ। ਅਕਾਲੀ ਦਲ ਵਾਸਤੇ ਉਹ ਸੁਹਿਰਦ ਹੈਗੇ ਨੇ, ਸ਼ੁਰੂ ਤੋਂ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਬੜੇ ਬੁੱਧੀਜੀਵੀਆਂ ਨੇ ਜਵਾਬ ਜਿਹੜਾ ਉਹ ਦਿੱਤਾ ਆ, ਇਸ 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 ਟਿੱਪਣੀ ਦੇ ਉੱਤੇ ਸਪਸ਼ਟੀਕਰਨ ਦਿੱਤਾ ਆ ਕਿ ਬਿਕਰਮ ਸਿੰਘ ਮਜੀਠੀਆ ਇਸ ਕਿਸਮ ਦੇ ਵਿਅਕਤੀ ਨਹੀਂ ਹੈ ਕਿ ਉਹ ਡੁੱਬਦੀ ਬੇੜੀ ਨੂੰ ਛੱਡ ਕੇ ਤੇ ਆਪਣੀ ਜਾਨ ਬਚਾਉਣ ਵਾਲੇ ਬਣਨ, ਉਹ ਸਗੋਂ ਨਾਲ ਲੈ ਕੇ ਚੱਲਣ ਵਾਲੇ ਸ਼ਖਸ ਰਹੇ ਨੇ ਹਮੇਸ਼ਾ। ਖੈਰ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ, ਬਿਕਰਮ ਸਿੰਘ ਮਜੀਠੀਆ ਦੇ ਪੈਰਲਲ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਦੀ ਸਥਿਤੀ ਵੀ ਗਮਗੀਨ ਹੈ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਨੇ। ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇਸ ਵੇਲੇ ਘਿਰੇ ਪਏ ਨੇ, ਸ੍ਰੀ ਅਕਾਲ ਤਖਤ ਸਾਹਿਬ ਕੇਸ ਚੱਲਦਾ ਪਿਆ, ਅਜੇ ਤੱਕ ਸਜ਼ਾ ਜਾਂ ਸੇਵਾ ਲੱਗਣੀ ਬਾਕੀ ਹੈ। ਦੂਜੇ ਪਾਸੇ ਜ਼ਿਮਨੀ ਚੋਣਾਂ ਆਈਆਂ ਹੋਈਆਂ, ਜ਼ਿਮਨੀ ਚੋਣਾਂ ਆਉਣ ਤੋਂ ਪਹਿਲਾਂ ਪਹਿਲਾਂ ਸੀਨੀਅਰ ਲੀਡਰ ਜਿਹੜੇ ਅਕਾਲੀ ਦਲ ਦੇ ਨੇ ਉਹ ਕਿਨਾਰਾ ਕਰ ਗਏ ਨੇ। ਵਿਧਾਨ ਸਭਾ ਦੇ ਵਿੱਚ ਸਥਿਤੀ ਅਚਾਨਕ ਗਮਗੀਨ ਹੋਈ ਪਈ ਹੈ, ਜਿੱਥੇ ਸਿਰਫ ਬੀਬਾ ਗਨੀਵ ਕੌਰ ਮਜੀਠੀਆ ਔਰ ਦੂਜੇ ਪਾਸੇ ਮਨਪ੍ਰੀਤ ਅਯਾਲੀ ਨੇ। ਮਨਪ੍ਰੀਤ ਅਯਾਲੀ ਜ਼ਰੂਰ ਵਿਧਾਨ ਸਭਾ 'ਚ ਬੋਲਦੇ ਨੇ, ਪਰ ਪਾਰਟੀ ਗਤੀਵਿਧੀਆਂ ਤੋਂ ਕੋਹਾਂ ਦੂਰ ਬੈਠੇ ਹੋਏ ਨੇ। ਦੂਜੇ ਪਾਸੇ ਅਕਾਲੀ ਦਲ ਦੇ ਆਪਣੇ ਪ੍ਰਧਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਉਹ ਪ੍ਰਧਾਨ ਤਾਂ ਨੇ ਪਰ ਉਹਨਾਂ ਨੇ ਅਜੇ ਅਸਤੀਫਾ ਨਹੀਂ ਦਿੱਤਾ। ਦੂਜੇ ਪਾਸੇ ਤਨਖਾਹੀਆ ਕਰਾਰ ਉਹਨਾਂ ਨੂੰ ਦੇ ਦਿੱਤਾ ਗਿਆ, ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਲੱਗੀ ਹੋਈ ਹੈ ਅਕਾਲੀ ਦਲ ਦੇ ਉੱਤੇ, ਯਾਨੀ ਕਿ ਪਾਰਟੀ ਇਸ ਵੇਲੇ ਉਥਲ-ਪੁਥਲ ਹੈ। ਬਾਗੀ ਲੀਡਰਾਂ ਨੇ ਆਪਣੀ ਬਗਾਵਤ ਤੋਂ ਬਾਅਦ ਉਹ ਸਾਰਾ ਕਨਸੈਪਟ, ਸਾਰਾ ਐਪੀਸੋਡ ਤੁਹਾਡੇ ਸਾਹਮਣੇ ਹੈ। ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਜਿਹੜਾ ਉਹ ਅਡੋਲ ਹੈ। ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਜਾਂ ਕਹਿ ਦਈਏ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਜ਼ਿੰਮੇਵਾਰੀ ਚੁੱਕ ਲਈ ਹੈ ਕਿ ਜੇ ਹੋਰ ਕੋਈ ਨਹੀਂ ਤਾਂ ਮੈਂ ਆਪ ਮੈਦਾਨ ਦੇ ਵਿੱਚ ਉਤਰਾਂਗੀ, ਔਰ ਗਿੱਦੜਬਾਹਾ ਮੈਦਾਨ ਦੇ ਵਿੱਚ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਦੂਜੇ ਪਾਸੇ ਹੁਣ ਬਿਕਰਮ ਸਿੰਘ ਮਜੀਠੀਆ ਦੀ ਚਰਚਾ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਬੁੱਧੀਜੀਵੀ ਇਹੀ ਗੱਲ ਕਰਦੇ ਆ ਕਿ ਉਹ ਆਪਣੀ ਪਾਰਟੀ ਦਾ ਅਤੇ ਆਪਣੇ ਭੈਣ ਅਤੇ ਜੀਜੇ ਦਾ ਸਾਥ ਅੰਤ ਤੱਕ ਨਹੀਂ ਛੱਡਣਗੇ। ਹੁਣ ਸਿਆਸਤ ਇੱਕ ਬੜੀ ਭਾਰੂ ਚੀਜ਼ ਹੈ, ਇੱਥੇ ਆ ਕੇ ਬਹੁਤ ਚੀਜ਼ਾਂ ਬਦਲ ਜਾਂਦੀਆਂ ਨੇ। ਇੱਕੋ ਪਰਿਵਾਰ ਦੇ ਵਿੱਚ ਲਹਿਦਾ ਲਹਿਦਾ ਪਾਰਟੀਆਂ ਵਾਸ ਕਰਦੀਆਂ ਨੇ, ਸਗੇ ਭਰਾ ਲਹਿਦਾ ਲਹਿਦਾ ਪਾਰਟੀਆਂ ਦੇ ਵਿੱਚ ਹੁੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦਾ ਆਪਣਾ ਆਪਸੀ ਰਿਸ਼ਤਾ ਜਿਹੜਾ ਉਹ ਵਿਗੜਿਆ ਹੋਵੇ। ਖੈਰ, ਆਪ ਆਪਸੀ ਰਿਸ਼ਤੇ ਪਰਸਨਲ ਟਾਕਸ ਹੁੰਦੀਆਂ ਨੇ। ਸਿਆਸੀ ਪੱਧਰ ਤੇ ਗੱਲ ਕਰੀਏ, ਸਿਆਸੀ ਪੱਧਰ ਤੇ ਫਿਲਹਾਲ ਬੁੱਧੀਜੀਵੀਆਂ ਦੇ ਬਕੌਲ ਐਦਾਂ ਦਾ ਕੋਈ ਵੀ ਆਸਾਰ ਨਜ਼ਰ ਨਹੀਂ ਆ ਰਿਹਾ ਜਿਸ ਤੋਂ ਇਹ ਸਾਬਿਤ ਹੋ ਸਕੇ ਕਿ ਬਿਕਰਮ ਸਿੰਘ ਮਜੀਠੀਆ ਪਾਰਟੀ ਛੱਡ ਰਹੇ ਨੇ ਜਾਂ ਛੱਡ ਸਕਦੇ ਵੀ ਨੇ। ਖੈਰ, ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਇਹ ਡਿਸਕਸ਼ਨ ਕੀ ਦੁਬਾਰਾ ਕਰਨ ਯੋਗ ਹੈ ਜਾਂ ਨਹੀਂ, ਇਹ ਇੱਥੋਂ ਹੀ ਕਲੀਅਰ ਹੋ ਜਾਂਦਾ ਕਿ ਇੱਥੇ ਅੰਤ ਤੱਕ ਆ ਕੇ ਬੁੱਧੀਜੀਵੀਆਂ ਨੇ ਵੀ, ਸਿਆਸੀ ਪੰਡਤਾਂ ਨੇ ਵੀ ਪੂਰਨ ਵਿਰਾਮ ਲਾ ਦਿੱਤਾ ਕਿ ਇਸ ਤੋਂ ਅੱਗੇ ਇਹਨੂੰ ਵਿਚਾਰਨ ਦੀ ਲੋੜ ਹੀ ਨਹੀਂ ਹੈ। ਖੈਰ, ਬਿਕਰਮ ਸਿੰਘ ਮਜੀਠੀਆ ਆਉਂਦੇ ਸਮੇਂ ਨੂੰ ਸਿਆਸੀ ਪੱਧਰ ਤੇ ਕੀ ਕਰਦੇ, ਕੀ ਨਹੀਂ ਕਰਦੇ, ਪਾਰਟੀ ਵਾਸਤੇ ਕੀ ਕਰਦੇ, ਕੀ ਨਹੀਂ ਕਰਦੇ, ਇਹ ਉਹ ਜਾਣਦੇ ਆ ਜਾਂ ਪਾਰਟੀ ਜਾਣਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।